Ajit ਪ੍ਰਕਾਸ਼ਨ ਸਮੂਹ ਦੇ ਮੁੱਖ ਸੰਪਾਦਕ ਡਾ ਬਰਜਿੰਦਰ ਸਿੰਘ ਹਮਦਰਦ ਜੀ ਦੀ ਵਿਸ਼ੇਸ਼ ਸੰਪਾਦਕੀ ਰਾਖਵੇਂਕਰਨ ਦਾ ਦਾਅ। ਲੋਕ ਸਭਾ ਦੀਆਂ ਚੋਣਾਂ ਨੂੰ ਕੁਝ ਮਹੀਨੇ ਬਾਕੀ ਰਹਿ ਗਏ ਨੇ। ਜੇਕਰ ਮੋਦੀ ਸਰਕਾਰ ਵੱਲੋਂ ਸਵਰਨ ਜਾਤੀਆਂ ਦੇ ਗਰੀਬ ਤਬਕਿਆਂ ਲਈ ਦਸ ਫੀਸਦੀ ਕੋਟਾ ਰੱਖੇ ਜਾਣ ਦੀ ਗੱਲ ਕੀਤੀ ਜਾ ਰਹੀ ਹੈ, ਤਾਂ ਇਸ ਨੂੰ ਕੇਂਦਰ ਸਰਕਾਰ ਦੀ ਘਬਰਾਹਟ ਹੀ ਕਿਹਾ ਜਾ ਸਕਦਾ ਹੈ। ਉਸ ਨੇ ਇਹ ਫੈਸਲਾ ਹੜਬੜਾਹਟ ਵਿੱਚ ਲਿਆ ਹੈ, ਜਿਸ ਫੈਸਲੇ ਦੇ ਦੂਰਦਰਸ਼ੀ ਗੰਭੀਰ ਨਤੀਜੇ ਨਿਕਲ ਸਕਦੇ ਹੋਣ, ਜੋ ਭਾਰਤ ਵਰਗੇ ਬੇਹੱਦ ਗੁੰਝਲਦਾਰ ਅਤੇ ਪੇਚੀਦਾ ਦੇਸ਼ ਨਾਲ ਸੰਬੰਧਿਤ ਹੋਵੇ, ਉਸ ਫੈਸਲੇ ਨੂੰ ਕਾਹਲੀ ਵਿੱਚ ਲਿਆ ਜਾਣਾ ਕਿਸੇ ਵੀ ਤਰ੍ਹਾਂ ਸੂਝ ਅਤੇ ਸਿਆਣਪ ਦੀ ਗੱਲ ਨਹੀਂ ਕਹੀ ਜਾ ਸਕਦੀ। ਕੁਝ ਮਹੀਨੇ ਪਹਿਲਾਂ ਭਾਜਪਾ ਦੀ ਰਾਜਸਥਾਨ, ਮੱਧ ਪ੍ਰਦੇਸ਼ ਅਤੇ ਛੱਤੀਸਗੜ੍ਹ ਦੀਆਂ ਵਿਧਾਨ ਸਭਾਵਾਂ ਦੀਆਂ ਚੋਣਾਂ ਵਿੱਚ ਨਮੋਸ਼ੀਜਨਕ ਹਾਰ ਹੋਈ ਸੀ। ਉਸ ਨੂੰ ਅਜਿਹਾ ਮਹਿਸੂਸ ਹੋ ਰਿਹਾ ਹੈ ਕਿ ਅਜਿਹਾ ਵੱਖ-ਵੱਖ ਸੂਬਿਆਂ ਵਿੱਚ ਸਵਰਨ ਜਾਤੀਆਂ ਦੇ ਕੁਝ ਫਿਰਕਿਆਂ ਅਤੇ ਭਾਈਚਾਰਿਆਂ ਵੱਲੋਂ ਰਾਖਵੇਂਕਰਨ ਦੀ ਉੱਠੀ ਮੰਗ ਦਾ ਨਿਪਟਾਰਾ ਨਾ ਕਰਨ ਕਰਕੇ ਹੋਇਆ ਹੈ। ਸਰਕਾਰ ਵਿੱਚ ਇਹ ਵੀ ਅਹਿਸਾਸ ਹੈ ਕਿ ਪਿਛਲੇ ਸਮੇਂ ਵਿੱਚ ਅਨੁਸੂਚਿਤ ਜਾਤੀਆਂ ਅਤੇ ਜਨਜਾਤੀਆਂ ਦੇ ਕਾਨੂੰਨ ਵਿੱਚ ਸਰਵਉੱਚ ਅਦਾਲਤ ਵੱਲੋਂ ਇੱਕ ਸੋਧ ਕੀਤੇ ਜਾਣ ਤੋਂ ਬਾਅਦ ਪਛੜੇ ਵਰਗਾਂ ਵੱਲੋਂ ਕੀਤੇ ਗਏ ਸਖਤ ਅੰਦੋਲਨ ਤੋਂ ਬਾਅਦ ਉਸ ਵੱਲੋਂ ਸਰਵਉੱਚ ਅਦਾਲਤ ਦੇ ਫੈਸਲੇ ਤੋਂ ਪੈਰ ਖਿੱਚ ਲਏ ਜਾਣ ਕਰਕੇ ਵੀ ਅਜਿਹਾ ਹੋਇਆ ਹੈ। ਅਨੁਸੂਚਿਤ ਜਾਤੀਆਂ ਤੇ ਜਨਜਾਤੀਆਂ ਕਾਨੂੰਨ ਸੰਬੰਧੀ ਅਦਾਲਤ ਨੇ ਇਹ ਫੈਸਲਾ ਦਿੱਤਾ ਸੀ ਕਿ ਇਸ ਕਾਨੂੰਨ ਅਧੀਨ ਆਈ ਕਿਸੇ ਵੀ ਸ਼ਿਕਾਇਤ ਲਈ ਤੁਰੰਤ ਗ੍ਰਿਫਤਾਰੀ ਨਹੀਂ ਕੀਤੀ ਜਾਣੀ ਚਾਹੀਦੀ, ਸਗੋਂ ਉਸ ਦੀ ਪਹਿਲਾਂ ਉਚਿਤ ਪੁਲਿਸ ਅਧਿਕਾਰੀ ਵੱਲੋਂ ਜਾਂਚ ਪੜਤਾਲ ਹੋਣੀ ਚਾਹੀਦੀ ਹੈ। ਪਿਛਲੇ ਦਿਨਾਂ ਵਿੱਚ ਗੁੱਜਰ, ਜਾਟ, ਮਰਾਠੇ ਅਤੇ ਗੁਜਰਾਤ ਦੇ ਪੱਟੀਦਾਰ ਪਟੇਲ ਭਾਈਚਾਰਿਆਂ ਵੱਲੋਂ ਵੱਖ-ਵੱਖ ਰਾਜਾਂ ਦੇ ਵਿੱਚ ਆਪਣੇ ਵਰਗਾਂ ਲਈ ਰਾਖਵੇਂਕਰਨ ਦੀ ਮੰਗ ਨੂੰ ਲੈ ਕੇ ਵੀ ਅੰਦੋਲਨ ਕੀਤੇ ਗਏ ਸਨ। ਰਾਖਵੇਂਕਰਨ ਸੰਬੰਧੀ ਬਣੇ ਪਹਿਲੇ ਕਾਨੂੰਨਾਂ ਵਿੱਚ ਤਬਦੀਲੀ ਕਰਨ ਬਾਰੇ ਤਾਂ ਸਰਕਾਰ ਸੋਚ ਵੀ ਨਹੀਂ ਸਕਦੀ, ਪਰ ਇਸ ਮੁਲਕ ਵਿੱਚ ਨਾਰਾਜ਼ ਹੋਈਆਂ ਸਵਰਨ ਜਾਤੀਆਂ ਨੂੰ ਰਿਝਾਉਣ ਲਈ ਉਹਨਾਂ ਦੇ ਗਰੀਬ ਵਰਗਾਂ ਲਈ ਸਰਕਾਰੀ ਨੌਕਰੀਆਂ ਅਤੇ ਵਿੱਦਿਅਕ ਅਦਾਰਿਆਂ ਵਿੱਚ ਦਾਖਲਿਆਂ ਲਈ ਦਸ ਫੀਸਦੀ ਰਾਖਵਾਂਕਰਨ ਕਰ ਦੇਣਾ ਹੀ ਸਰਕਾਰ ਨੂੰ ਉਚਿਤ ਜਾਪਿਆ। ਮੋਦੀ ਸਰਕਾਰ ਨੂੰ ਇਹ ਪਤਾ ਹੀ ਹੈ ਕਿ ਕਾਂਗਰਸ ਤੇ ਹੋਰ ਦੂਸਰੀਆਂ ਪਾਰਟੀਆਂ ਲਈ ਸੰਵਿਧਾਨ ਵਿੱਚ ਇਸ ਸੋਧ ਬਿੱਲ ਦੀ ਵਿਰੋਧਤਾ ਕਰਨੀ ਮੁਸ਼ਕਿਲ ਹੋਵੇਗੀ, ਪਰ ਉਸ ਨੂੰ ਇਸ ਗੱਲ ਦਾ ਵੀ ਅਹਿਸਾਸ ਹੈ ਕਿ ਇਸ ਨੂੰ ਕੇਂਦਰ ਸਰਕਾਰ ਆਪਣੇ ਰਹਿੰਦੇ ਸਮੇਂ ਵਿੱਚ ਪਾਸ ਨਹੀਂ ਕਰਵਾ ਸਕੇਗੀ। ਕਿਸੇ ਵੀ ਸੰਵਿਧਾਨਕ ਬਿੱਲ ਨੂੰ ਪਹਿਲੇ ਪੜਾਅ ਤੇ ਸੰਸਦ ਵਿੱਚ ਪਾਸ ਕਰਵਾਉਣ ਲਈ ਸਤਾਹਠ ਫੀਸਦੀ ਸੰਸਦ ਮੈਂਬਰਾਂ ਦੀ ਮਨਜ਼ੂਰੀ ਮਿਲਣੀ ਚਾਹੀਦੀ ਹੈ। ਲੋਕ ਸਭਾ ਵਿੱਚ ਕੌਮੀ ਜਮਹੂਰੀ ਗੱਠਜੋੜ ਕੋਲ ਇਸ ਸਮੇਂ ਉਨਾਹਠ ਫੀਸਦੀ ਅਤੇ ਰਾਜ ਸਭਾ ਵਿੱਚ ਛੱਤੀ ਫੀਸਦੀ ਮੈਂਬਰ ਨੇ। ਜੇਕਰ ਕੁਝ ਪਾਰਟੀਆਂ ਆਪਣਾ ਪ੍ਰਭਾਵ ਅਤੇ ਸਾਥ ਨੂੰ ਬਣਾਈ ਰੱਖਣ ਲਈ ਇਸ ਬਿੱਲ ਦਾ ਸਮਰਥਨ ਵੀ ਕਰਦੀਆਂ ਨੇ, ਤਾਂ ਵੀ ਲੋੜੀਂਦੇ ਸੰਸਦ ਮੈਂਬਰ ਪੂਰੇ ਕਰਨੇ ਮੁਸ਼ਕਿਲ ਜਾਪਦੇ ਨੇ। ਹੜਬੜਾਹਟ ਵਿੱਚ ਪੇਸ਼ ਕੀਤਾ ਗਿਆ ਮੋਦੀ ਸਰਕਾਰ ਦਾ ਅਜਿਹਾ ਬਿੱਲ ਨਵਾਂ ਨਹੀਂ ਹੈ, ਸਗੋਂ ਉੱਨੀ ਸੌ ਇਕਿਆਨਵੇਂ ਵਿੱਚ ਨਰਸਿਮਹਾ ਰਾਓ ਦੀ ਸਰਕਾਰ ਨੇ ਵੀ ਇਸ ਨੂੰ ਸੰਸਦ ਵਿੱਚ ਲਿਆਂਦਾ ਸੀ, ਪਰ ਦੇਸ਼ ਦੀ ਸਰਵਉੱਚ ਅਦਾਲਤ ਨੇ ਇਸ ਵਿਰੁੱਧ ਫੈਸਲਾ ਸੁਣਾ ਦਿੱਤਾ ਸੀ। ਉਸ ਤੋਂ ਬਾਅਦ ਵੀ ਸਰਵਉੱਚ ਅਦਾਲਤ ਵੱਲੋਂ ਪੰਜਾਹ ਫੀਸਦੀ ਤੱਕ ਦੇ ਰਾਖਵੇਂਕਰਨ ਤੋਂ ਵੱਧ ਹੋਣ ਦੇ ਕਿਸੇ ਯਤਨ ਨੂੰ ਨਕਾਰ ਦਿੱਤਾ ਗਿਆ ਸੀ।
ਮੋਦੀ ਸਰਕਾਰ ਨੂੰ ਇਸ ਗੱਲ ਦਾ ਗਿਆਨ ਹੈ ਕਿ ਸਰਵਉੱਚ ਅਦਾਲਤ ਆਉਂਦੇ ਸਮੇਂ ਵਿੱਚ ਇਸ ਸੰਬੰਧੀ ਕਿਸ ਤਰ੍ਹਾਂ ਦਾ ਰੁਖ ਅਖਤਿਆਰ ਕਰੇਗੀ। ਐਨੀ ਵੱਡੀ ਆਬਾਦੀ ਦੇ ਸਨਮੁਖ ਸਰਕਾਰ ਕੋਲ ਨੌਕਰੀਆਂ ਬਹੁਤ ਹੀ ਘੱਟ ਨੇ, ਜਦਕਿ ਇਸ ਦੇ ਮੁਕਾਬਲੇ ਵਿੱਚ ਬੇਰੁਜ਼ਗਾਰਾਂ ਦੀ ਫੌਜ ਕਰੋੜਾਂ ਨੂੰ ਟੱਪ ਗਈ ਹੈ। ਸਰਕਾਰ ਬਹੁਤੇ ਖੇਤਰਾਂ ਵਿੱਚ ਆਪਣੇ ਪੈਰ ਪਿਛਾਂਹ ਖਿੱਚ ਰਹੀ ਹੈ। ਨਿੱਜੀ ਖੇਤਰ ਦਾ ਫੈਲਾਅ ਅਤੇ ਪ੍ਰਭਾਵ ਲਗਾਤਾਰ ਵੱਧ ਰਿਹਾ ਹੈ। ਅਜਿਹੀ ਸੂਰਤ ਵਿੱਚ ਇਹ ਸੰਭਾਵਿਤ ਸੰਵਿਧਾਨਕ ਸੋਧ ਚਿੰਨ੍ਹ ਮਾਤਰ ਬਣ ਕੇ ਹੀ ਰਹਿ ਜਾਏਗੀ। ਅਮਲੀ ਰੂਪ ਵਿੱਚ ਇਸ ਦੇ ਜਨਰਲ ਵਰਗ ਲਈ ਕੋਈ ਬਹੁਤੇ ਫਾਇਦੇ ਸਾਹਮਣੇ ਆਉਣ ਵਾਲੇ ਨਹੀਂ ਹਨ। ਇਸ ਸਮੁੱਚੇ ਦ੍ਰਿਸ਼ ਨੂੰ ਦੇਖਦਿਆਂ ਕੇਂਦਰ ਸਰਕਾਰ ਦੀ ਕੀਤੀ ਜਾਣ ਵਾਲੀ ਇਸ ਕਸਰਤ ਨੂੰ ਲੋਕ ਮਨਾਂ ਨੂੰ ਪਰਚਾਉਣ ਵਾਲੀ ਹੀ ਕਿਹਾ ਜਾ ਸਕਦਾ ਹੈ। ਅਸੀਂ ਹਮੇਸ਼ਾ ਆਰਥਿਕ ਤੌਰ ਤੇ ਪਛੜੇ ਵਰਗਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦੇਣ ਦੇ ਹੱਕ ਵਿੱਚ ਰਹੇ ਹਾਂ। ਅਮਲੀ ਰੂਪ ਵਿੱਚ ਜਾਤੀ ਆਧਾਰਿਤ ਰਾਖਵੇਂਕਰਨ ਦੀ ਨੀਤੀ ਇਸ ਕਰਕੇ ਵੀ ਬਹੁਤੀ ਸਫਲ ਨਹੀਂ ਹੋ ਸਕੀ, ਕਿਉਂਕਿ ਹਰੇਕ ਜਾਤੀ ਵਿੱਚ ਇੱਕ ਮਲਾਈਦਾਰ ਕਹੀ ਜਾਣ ਵਾਲੀ ਤਹਿ ਬਣੀ ਹੋਈ ਹੈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸਮਰੱਥ ਲੋਕ ਸ਼ਾਮਿਲ ਹੋ ਚੁੱਕੇ ਨੇ। ਬਹੁਤੀ ਵਾਰ ਇਹ ਮਲਾਈਦਾਰ ਸ਼੍ਰੇਣੀ ਰਾਖਵੇਂਕਰਨ ਦਾ ਲਾਭ ਲੈਣ ਵਿੱਚ ਸਫਲ ਹੋ ਜਾਂਦੀ ਹੈ ਅਤੇ ਵੱਡੀ ਗਿਣਤੀ ਵਿੱਚ ਇਹਨਾਂ ਜਾਤਾਂ ਬਰਾਦਰੀਆਂ ਦੇ ਲੋਕ ਵੀ ਗੁਰਬਤ ਅਤੇ ਕਠਿਨਾਈਆਂ ਨਾਲ ਘੁਲਦੇ ਰਹਿੰਦੇ ਨੇ। ਬਿਨਾਂ ਵੱਡੀ ਤਿਆਰੀ ਦੇ ਅਤੇ ਲੰਮੀ ਸੋਚ ਵਿਚਾਰ ਤੋਂ ਬਗੈਰ ਮੋਦੀ ਸਰਕਾਰ ਵੱਲੋਂ ਸੁੱਟੇ ਗਏ ਇਸ ਟਾਈਮ ਬੰਬ ਦੇ ਪਟਾਕਾ ਬਣ ਕੇ ਰਹਿ ਜਾਣ ਦੀ ਹੀ ਵਧੇਰੇ ਸੰਭਾਵਨਾ ਨਜ਼ਰ ਆਉਂਦੀ ਹੈ। ਪੰਜਾਬ ਦੀ ਆਵਾਜ਼ ajit।